ਜਿਹਨਾਂ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਗੰਦ ਪਾਇਆ ਹੋਇਆ, ਅਸੀਂ ਉਹਨਾਂ ਨੂੰ ਜ਼ਿਆਦਾ ਫੋਲੋ ਕਰ ਰਹੇ ਹਾਂ। ਜਿਹੜਾ ਕੁਛ ਅੱਛਾ ਦੱਸ ਰਿਹਾ ਹੈ, ਅਸੀਂ ਉਹਨੂੰ ਫੋਲੋ ਨਹੀਂ ਕਰਦੇ। ਜ ਟੈਕਨੋਲੋਜੀ ਨੇ ਬਹੁਤ ਕੁਛ ਦਿੱਤਾ ਸਾਨੂੰ, ਉਹਨੇ ਸਾਨੂੰ ਇਹ ਨਹੀਂ ਕਿਹਾ ਸੀਗਾ ਇਹਦਾ ਮਿਸਯੂਜ਼ ਕਰ ਲਓ। ਆਪਾਂ ਕਰ ਰਹੇ ਹਾਂ ਔਰ ਗਲਤ ਸ਼ਿਕਸ਼ਾ ਵੀ ਲੈ ਰਹੇ ਹਾਂ। ਇਹ ਇਹ ਜਿਹੜੀ ਗੰਦਗੀ ਫੈਲੀ ਹੋਈ ਹੈ, ਇਹ ਇਹਨੇ ਮਤਲਬ ਨਾਸ ਕਰ ਦਿੱਤਾ ਨਿਊ ਜਨਰੇਸ਼ਨ ਦਾ। ਤੁਹਾਨੂੰ ਪਤਾ ਅੱਜ ਕੱਲ੍ਹ ਕੁੜੀਆਂ ਕੀ ਕਹਿੰਦੀਆਂ? ਕਹਿੰਦੀਆਂ ਉੱਥੇ ਵਿਆਹ ਕਰਾਉਣਾ ਜਿੱਥੇ ਇਕੱਲਾ ਹੀ ਮੁੰਡਾ ਹੋਵੇ, ਮਾਂ ਬਾਪ ਨਾ ਹੋਣ। ਮਤਲਬ ਸ਼ਰਮ ਆਉਣੀ ਚਾਹੀਦੀ ਆ, ਮੈਂ ਸਾਫ਼ ਕਹਿ ਰਹੀ ਹਾਂ, ਸ਼ਰਮ ਕਰੋ। ਜੇ ਤੁਹਾਡੇ ਭਰਾ ਨਾਲ ਵਿਆਹ ਕਰਾਉਣ ਵਾਲੀ ਲੜਕੀ ਇਹ ਕਵੇ ਕਿ ਮੈਂ ਤਾਂ ਤੇਰੇ ਨਾਲ ਮਤਲਬ ਇਕੱਲਾ ਹੀ ਮੁੰਡਾ ਹੋਣਾ ਚਾਹੀਦਾ, ਤੇਰੇ ਪੇਰੈਂਟਸ ਨਹੀਂ ਹੋਣੇ ਚਾਹੀਦੇ, ਮਰ ਗਏ ਹੋਣੇ ਚਾਹੀਦੇ ਆ, ਸ਼ਰਮ ਕਰੋ। ਰਿਸ਼ਤੇ ਕਿੰਨੇ ਦਿਨ ਨਿਭਦੇ ਆ? ਪ੍ਰਾਈਵੇਸੀ ਨਹੀਂ ਨਿਭਦੇ, ਨਾ ਨਿਭਣੇ ਆ।
ਲੱਗਦਾ ਵੀ ਇਹ ਚੀਜ਼ਾਂ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ 'ਤੇ ਸੈਲਫ ਲਵ ਦੇ ਨਾਮ 'ਤੇ ਇਹ ਸੈਲਫਿਸ਼ਨੈਸ ਸਿਖਾਈ ਜਾ ਰਹੀ ਹੈ, ਇਹਨੇ ਜ਼ਿਆਦਾ ਪ੍ਰਮੋਟ ਕੀਤਾ ਇਹਨਾਂ ਚੀਜ਼ਾਂ ਨੂੰ, ਈਗੋਇਜ਼ਮ ਨੂੰ।
ਸੋਸ਼ਲ ਮੀਡੀਆ ਦੇਖੋ, ਜ ਟੈਕਨੋਲੋਜੀ ਨੇ ਬਹੁਤ ਕੁਛ ਦਿੱਤਾ ਸਾਨੂੰ, ਉਹਨੇ ਸਾਨੂੰ ਇਹ ਨਹੀਂ ਕਿਹਾ ਸੀਗਾ ਇਹਦਾ ਮਿਸਯੂਜ਼ ਕਰ ਲਓ। ਆਪਾਂ ਕਰ ਰਹੇ ਹਾਂ ਔਰ ਗਲਤ ਸ਼ਿਕਸ਼ਾ ਵੀ ਲੈ ਰਹੇ ਹਾਂ। ਜਿਹਨਾਂ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਗੰਦ ਪਾਇਆ ਹੋਇਆ, ਅਸੀਂ ਉਹਨਾਂ ਨੂੰ ਜ਼ਿਆਦਾ ਫੋਲੋ ਕਰ ਰਹੇ ਹਾਂ। ਜਿਹੜਾ ਕੁਛ ਅੱਛਾ ਦੱਸ ਰਿਹਾ ਹੈ, ਅਸੀਂ ਉਹਨੂੰ ਫੋਲੋ ਨਹੀਂ ਕਰਦੇ, ਉਹਦੇ ਫੋਲੋਅਰ ਨਹੀਂ ਹੁੰਦੇ, ਹੈ ਨਾ?
ਉਹਦੇ ਫੋਲੋਅਰ ਹੀ ਨਹੀਂ ਹੁੰਦੇ।
ਅਤੇ ਇਹ ਜਿਹੜੀ ਇਹ ਜਿਹੜੀ ਗੰਦਗੀ ਫੈਲੀ ਹੋਈ ਹੈ, ਇਹ ਇਹਨੇ ਮਤਲਬ ਨਾਸ ਕਰ ਦਿੱਤਾ ਨਿਊ ਜਨਰੇਸ਼ਨ ਦਾ, ਹੈ ਨਾ? ਉਹਨਾਂ ਦਾ ਬ੍ਰੇਨ ਇਸ ਤਰ੍ਹਾਂ ਵਾਸ਼ ਕਰਦੇ ਹੈ, ਉਹਨਾਂ ਨੂੰ ਲੱਗਦਾ ਹੈ ਕਿ ਪੇਰੈਂਟਸ ਬੇਵਕੂਫ ਹੈ, ਇਹ ਪੁਰਾਣੀ ਜਨਰੇਸ਼ਨ ਹੈ, ਇਹਨਾਂ ਨੂੰ ਕੁਛ ਨਹੀਂ ਪਤਾ, ਸਭ ਕੁਛ ਸਾਨੂੰ ਪਤਾ, ਠੀਕ ਹੈ। ਅਤੇ ਉਸ ਸੈਲਫ ਲਵ ਹੈ ਨਾ, ਬਈ ਆਪਣਾ ਸੋਚੋ, ਹੈ ਨਾ? ਫਿਰ ਮਤਲਬ ਫਿਰ ਰਹਿ ਕੀ ਗਿਆ? ਤੁਹਾਨੂੰ ਕਿਸੇ ਨਾਲ ਕੁਛ ਲੈਣਾ ਦੇਣਾ ਹੀ ਨਹੀਂ ਹੈ, ਫਿਰ ਫਿਰ ਵਿਆਹ ਵੂ ਕਰਨ ਦੀ ਲੋੜ ਨਹੀਂ, ਹੈ ਨਾ? ਫਿਰ ਤੁਸੀਂ ਠੀਕ ਹੈ ਸੈਲਫ ਲਵ ਕਰਦੇ ਰਹੋ, ਕਰਦੇ ਰਹੋ, ਇੱਕ ਟਾਈਮ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ, ਹੈ ਨਾ? ਮਤਲਬ ਬੀ ਜੈਨੂਅਨ। ਇਹ ਨਕਲੀ ਜਿਹੀ ਲਾਈਫ ਹੈ ਨਾ ਜਿਹੜੀ, ਆਈਡਲਿਸਟਿਕ ਜਿਹੀ, ਇਹ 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 ਕੁਛ ਹੁੰਦੀ ਨਹੀਂ ਹੈ। ਇਹ ਫਿਲਮੀ, ਤੁਸੀਂ ਫਿਲਮੀ ਦੁਨੀਆ ਦੇਖ ਕੇ ਜਾਂ ਤੁਸੀਂ ਇਸ ਤਰ੍ਹਾਂ ਦੇ ਵੀਡੀਓਜ਼ ਦੇਖ ਕੇ ਇੱਕ ਕਲਪਨਾ ਕਰ ਲੈਂਦੇ ਹੋ। ਤੁਹਾਨੂੰ ਪਤਾ ਅੱਜ ਕੱਲ੍ਹ ਕੁੜੀਆਂ ਕੀ ਕਹਿੰਦੀਆਂ? ਕਹਿੰਦੀਆਂ ਉੱਥੇ ਵਿਆਹ ਕਰਾਉਣਾ ਜਿੱਥੇ ਇਕੱਲਾ ਹੀ ਮੁੰਡਾ ਹੋਵੇ, ਮਾਂ ਬਾਪ ਨਾ ਹੋਣ। ਮਤਲਬ ਸ਼ਰਮ ਆਉਣੀ ਚਾਹੀਦੀ ਆ, ਮੈਂ ਸਾਫ਼ ਕਹਿ ਰਹੀ ਹਾਂ, ਸ਼ਰਮ ਕਰੋ। ਜੇ ਤੁਹਾਡੇ ਭਰਾ ਨਾਲ ਵਿਆਹ ਕਰਾਉਣ ਵਾਲੀ ਲੜਕੀ ਇਹ ਕਵੇ ਕਿ ਮੈਂ ਤਾਂ ਤੇਰੇ ਨਾਲ ਮਤਲਬ ਇਕੱਲਾ ਹੀ ਮੁੰਡਾ ਹੋਣਾ ਚਾਹੀਦਾ, ਤੇਰੇ ਪੇਰੈਂਟਸ ਨਹੀਂ ਹੋਣੇ ਚਾਹੀਦੇ, ਮਰ ਗਏ ਹੋਣੇ ਚਾਹੀਦੇ ਆ, ਸ਼ਰਮ ਕਰੋ। ਤੁਸੀਂ ਕਿਸੇ ਬਾਰੇ ਕਿੰਨੀ ਆਸਾਨੀ ਨਾਲ ਇਹ ਗੱਲ ਕਹਿ ਦਿੰਦੇ ਹੋ, ਪੇਰੈਂਟਸ ਮਰੇ ਹੋਣੇ ਚਾਹੀਦੇ ਆ, ਇਕੱਲਾ ਹੀ ਮੁੰਡਾ ਹੋਵੇ, ਹੈ ਨਾ? ਕੀ ਤੁਸੀਂ ਇਨਸਾਨ ਹੋ?
ਮੈਨੂੰ ਸ਼ਰਮ ਆਉਂਦੀ ਹੈ ਸੋਚ ਕੇ ਕਿ ਕੀ ਹਾਲ ਹੋ ਗਿਆ ਬੱਚਿਆਂ ਦਾ, ਹੈ ਨਾ? ਇੰਨੇ ਤੁਸੀਂ ਇਨਸਾਨੀਅਤ ਦੇ ਲੈਵਲ ਤੋਂ ਗਿਰ ਗਏ ਹੋ, ਇੰਨੀ ਤੁਸੀਂ ਮਤਲਬ ਇਨਸਾਨੀਅਤ ਮਰ ਗਈ ਹੈ ਕਿ ਤੁਸੀਂ ਇਸ ਤਰ੍ਹਾਂ ਸੋਚਣ ਲੱਗ ਗਏ ਹੋ ਤੇ ਮੈਂ ਤੇ ਹਸਬੈਂਡ ਹੋਵਾਂ, ਹੋਰ ਕੋਈ ਨਾ ਹੋਵੇ। ਮੈਂ ਕਹਿੰਦੀ ਹਾਂ ਕਿ ਜਿਹੜੇ ਮਾਂ ਬਾਪ, ਸੱਸ ਸਹੁਰਾ, ਨਾਨੀ ਦਾਦੀ, ਮਾਸੀਆਂ, ਭੂਆ, ਇਹ ਜਿਹੜੇ ਰਿਸ਼ਤੇ ਆ, ਇੱਦਾਂ ਦੇ ਰਿਸ਼ਤੇ ਤਾਂ ਲੱਭਣੇ ਹੀ ਨਹੀਂ।
ਕਹਿੰਦੇ ਵੀ ਉਹ ਫਰੀਡਮ ਦਾ ਜ਼ਿਆਦਾ ਚੱਕਰ ਆ, ਪ੍ਰਾਈਵੇਸੀ ਦਾ ਜ਼ਿਆਦਾ ਚੱਕਰ ਆ, ਇਹ ਸਭ ਚੀਜ਼ਾਂ ਦਾ।
ਆਹ ਪ੍ਰਾਈਵੇਸੀ ਉਹ ਥੋੜ੍ਹੇ ਦਿਨਾਂ 'ਚ ਨਿਕਲ ਜਾਂਦੀ ਫਿਰ। ਦੇਖਿਆ ਹੀ ਹੈ, ਰਿਸ਼ਤੇ ਕਿੰਨੇ ਦਿਨ ਨਿਭਦੇ ਆ? ਪ੍ਰਾਈਵੇਸੀ ਨਹੀਂ ਨਿਭਦੇ, ਨਾ ਨਿਭਣੇ ਆ, ਨਾ ਨਿਭਣੇ ਆ, ਹੈ ਨਾ?
ਨਹੀਂ ਨਿਭਦੇ।
ਰਿਸ਼ਤੇ ਤਦ ਨਿਭਣਗੇ ਜੇ ਥੋੜ੍ਹਾ ਜਿਹਾ ਇੱਕ ਦੂਸਰੇ ਨੂੰ ਅੰਡਰਸਟੈਂਡ ਕਰੋ, ਥੋੜ੍ਹਾ ਥੋੜ੍ਹਾ ਝੁਕਣਾ ਸਿੱਖੋ, ਈਗੋ ਨੂੰ ਛੱਡੋ। ਉਸ ਵੇਲੇ ਇਹ ਸੋਚੋ ਕਿ ਮੰਨ ਲਓ ਲੜਾਈ ਹੋ ਗਈ, ਹਸਬੈਂਡ ਵਾਈਫ ਦੀ ਲੜਾਈ ਹੋ ਗਈ, ਠੀਕ ਹੈ, ਉਸ ਵੇਲੇ ਉਸ ਵਕਤ ਨੂੰ ਜਾਣ ਦਿਓ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।